ਕੀ ਲੋੜ ਪੈ ਗਈ ਰਾਜ ਸਭਾ ਦੇ ਮੈਂਬਰ ਨੂੰ ਛੱਡ ਕੇ ਆਪਦੀ ਸੀਟ ਐਮਐਲਏ ਲੜਨ ਦੀ? ਕਿੱਥੇ ਤਾਂ ਉਹ ਸੈਂਟਰ 'ਚ ਬੈਠੇ ਨੇ, ਲੁਧਿਆਣੇ ਲਈ ਜਿੰਨੀਆਂ ਮਰਜ਼ੀ ਸਕੀਮਾਂ ਲੈ ਕੇ ਆ ਸਕਦੇ ਨੇ। ਅੱਜ ਉਹ ਇਹ ਸੀਟ ਕਿਉਂ ਲੜ ਰਹੇ ਨੇ? ਕਿਉਂਕਿ ਇਹ ਜਿਹੜੀ ਲੜਾਈ ਆ, ਇਹ ਭਰਤ ਭੂਸ਼ਣ ਆਸ਼ੂ ਤੇ ਅਰਵਿੰਦ ਕੇਜਰੀਵਾਲ ਦੀ ਲੜਾਈ ਆ, ਅਰੋੜਾ ਸਾਹਿਬ ਦੀ ਲੜਾਈ ਨਹੀਂ ਹੈਗੀ ਇਹ।
ਹੂੰ
ਉਹ ਤਾਂ ਸਿਰਫ ਇੱਕ ਮੋਹਰੇ ਦੇ ਤੌਰ ਤੇ ਜਿਹੜਾ ਉਹਨਾਂ ਨੂੰ ਵਰਤਿਆ ਜਾ ਰਿਹਾ।
ਜੇ ਉਹਨਾਂ ਨੇ ਸੀਟ ਹੀ ਖਾਲੀ ਕਰਵਾਉਣੀ ਹੁੰਦੀ ਤਾਂ ਸਿੱਧਾ ਕਹਿੰਦੇ ਭਾਈ ਤੂੰ ਅਸਤੀਫਾ ਦੇ ਦੇ, ਤੇ ਉੱਥੇ ਭੇਜ ਦਿੰਦੇ ਉਹਨਾਂ ਨੂੰ ਰਾਜ ਸਭਾ।
ਥੋੜਾ ਜਿਹਾ ਲੋਕਾਂ ਨੂੰ ਵੀ ਇੱਕ ਪੈਟਰਨ ਦੇ ਥਰੂ ਹੀ ਸਮਝਾਉਣਗੇ ਨਾ।
ਹੰਕਾਰ ਤੋਂ ਇਲਾਵਾ ਇਹਨਾਂ ਦੇ ਪੱਲੇ ਕੁਛ ਨਹੀਂ, ਕੁਝ ਨਹੀਂ ਕੀਤਾ ਲੁਧਿਆਣੇ ਦੇ ਵਿੱਚ। ਜੇ ਕੀਤਾ ਹੁੰਦਾ ਤਾਂ ਫਿਰ ਬਾਈ ਦੇ ਵਿੱਚ ਲੋਕ ਨਾ ਲਿਆਉਂਦੇ ਸਾਨੂੰ।
ਹੂੰ ਦੋਨੇ ਕੈਂਡੀਡੇਟਸ ਨੂੰ ਕਾਲ ਕਰਦੇ ਆ, ਆਸ਼ੂ ਜੀ ਨੂੰ ਵੀ ਕਰਦੇ ਆ, ਅਰੋੜਾ ਸਾਹਿਬ ਨੂੰ ਵੀ ਕਰਦੇ ਆ।
ਹੂੰ
ਤੁਸੀਂ ਖੁਦ ਦੇਖ ਲਿਓ ਵੀ ਕਿਹੜਾ ਬੰਦਾ ਅਪਰੋਚੇਬਲ ਆ, ਕਿਹੜਾ ਬੰਦਾ ਤੁਹਾਨੂੰ ਰਿਪਲਾਈ ਕਰਦਾ, ਕਿਹੜਾ ਬੰਦਾ ਤੁਹਾਡੀ ਕਾਲ ਚੱਕਦਾ, ਹੁਣੀ ਪਤਾ ਲੱਗ ਜਾਣਾ।
ਹੂੰ
ਮੇਰੀ ਇੱਕ ਮਿੰਟ, ਇੱਕ ਮੇਰੀ ਮੇਰੀ ਸੁਣਿਓ ਨਾ ਨਾ
ਸੱਤਾ ਚ ਆਉਣ ਤੋਂ ਪਹਿਲਾਂ ਤਾਂ ਗੋਲਡੀ ਜੀ ਸਾਰੇ ਚੱਕ ਲੈਂਦੇ ਆ ਫੋਨ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਰੇ ਇਦਾਂ ਕਰਦੇ ਆ।
ਨਹੀਂ ਨਹੀਂ ਆਪਾਂ ਆਪਾਂ ਅੱਜ ਹੁਣੀ ਕਰਕੇ ਦੇਖ ਲੈਂਦੇ ਆ, ਹਜੇ ਤਾਂ ਸੱਤਾ ਚ ਆਏ ਨਹੀਂ ਕੋਈ।
ਹੂੰ
ਦੋ ਵਜੇ ਦਰਵਾਜ਼ਾ ਖੜਕਾਓ ਆਸ਼ੂ ਦਾ, ਉਹਦੇ ਪਰਿਵਾਰ ਚੋਂ ਕੋਈ ਨਾ ਕੋਈ ਤੁਹਾਨੂੰ ਮਿਲੂਗਾ, ਆਸ਼ੂ ਖੁਦ ਮਿਲੂਗਾ। ਤੁਸੀਂ ਦੂਸਰੇ ਪਾਸੇ ਜੇ ਤੁਸੀਂ ਨੇ ਉਹਨਾਂ ਨੂੰ ਮਿਲਣਾ ਤਾਂ ਤੁਹਾਨੂੰ ਗੁੜਗਾਉਂ ਜਾਣਾ ਪਊਗਾ।
ਰਾਜ ਸਭਾ ਦਿੱਲੀ ਆ, ਪੰਜਾਬ ਥੋੜੀ ਬਣੀ ਹੋਈ ਆ, ਤਾਂ ਮੈਂ ਦਿੱਲੀ ਬੈਠ ਕੇ ਹੀ ਮੁੱਦੇ ਹੱਲ ਕਰਾਂਗਾ ਨਾ, ਦਿੱਲੀ ਬੈਠ ਕੇ ਕੰਮ ਕਰਾਵਾਂਗਾ। ਤਾਂ ਫਿਰ ਕੰਮ ਕਰਾਉਣ ਦੇ ਲਈ ਗਿਆ ਮੈਂ, ਤੇ ਜੇ ਮੈਨੂੰ ਕੱਲ੍ਹ ਨੂੰ ਵਿਧਾਨ ਸਭਾ ਮੈਂ ਜਾਊਂਗਾ ਤਾਂ ਪੰਜਾਬ 'ਚ ਹੀ ਰਹੂੰਗਾ ਮੈਂ, ਫਿਰ ਕਿੱਥੇ ਜਾਊਂਗਾ?
ਪੋਰਟਲ ਕੱਲ ਕਿਉਂ ਯਾਦ ਆਇਆ ਇਹਨਾਂ ਨੂੰ ਇੰਡਸਟਰੀ ਦਾ ਪੋਰਟਲ ਖੋਲਣ ਲਈ? ਸਰਕਾਰ ਤਾਂ ਪੰਜ ਸਾਲ ਦੀ ਬਣੀ ਹੋਈ ਆ, ਅੱਜ ਤੱਕ ਇਹਨਾਂ ਨੂੰ ਇੰਡਸਟਰੀ ਵਾਲੇ ਬੰਦੇ ਹੀ ਨਹੀਂ ਯਾਦ ਆਏ ਵਿਚਾਰੇ।
ਲੁਧਿਆਣਾ ਦੀ ਜਿਮਨੀ ਚੋਣ ਦੋ ਹਜ਼ਾਰ ਸਤਾਈ ਦਾ ਭਵਿੱਖ ਤੈਅ ਕਰੇਗੀ। ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੀ ਪਾਰਟੀ ਨੂੰ ਲੋਕ ਫਤਵਾ ਦਿੰਦੇ ਆ? ਕਿਉਂਕਿ ਪਿਛਲੇ ਪਚੱਤਰ ਅੱਸੀ ਸਾਲਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਅਕਾਲੀ ਦੇਖ ਲਏ, ਕਾਂਗਰਸ ਦੇਖ ਲਈ ਅਤੇ ਬਦਲਾਅ ਆਪ ਵੀ ਦੇਖ ਲਈ। ਬੀਜੇਪੀ ਦਾ ਜਿਹੜਾ ਮਾਹੌਲ ਆ ਉਹ ਹਾਲੇ ਤੱਕ ਲੱਗ ਨਹੀਂ ਰਿਹਾ ਕਿ ਪੰਜਾਬ ਦੇ ਅੰਦਰ ਬੀਜੇਪੀ ਕਿਸੇ ਉਧਾਰ ਦੇ ਵਿੱਚ ਹੈ, ਪਰ ਹਾਲਾਂਕਿ ਉਹਨਾਂ ਦੇ ਲੀਡਰਾਂ ਵੱਲੋਂ ਦਾਅਵਾ ਬਹੁਤ ਕੀਤਾ ਜਾਂਦਾ। ਪਰ ਜਿਹੜੇ ਸਿਆਸੀ ਮਾਹਰ ਨੇ ਉਹ ਇਹ ਗੱਲ ਮੰਨਦੇ ਆ ਕਿ ਜਿਹੜੀ ਜਿਮਨੀ ਚੋਣ ਲੁਧਿਆਣੇ ਦੀ, ਲੁਧਿਆਣਾ ਵੈਸਟ ਹਲਕੇ ਦੇ ਅੰਦਰ ਹੋ ਰਹੀ ਆ, ਇਹ ਸਤਾਈ ਦਾ ਮੁੱਢ ਬੰਨੇਗੀ। ਜਿਹੜੀ ਵੀ ਪਾਰਟੀ ਇਹ ਚੋਣ ਜਿੱਤਦੀ ਆ ਉਸ ਦੇ ਲਈ ਸਤਾਈ ਦੀਆਂ ਸੀੜੀਆਂ ਚੜ੍ਹਨਾ ਬਹੁਤ ਸੌਖਾ ਹੋ ਜਾਵੇਗਾ। ਗੱਲਬਾਤ ਕਰਾਂਗੇ, ਸਾਡੇ ਨਾਲ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਗੋਲਡੀ ਮੌਜੂਦ ਰਹਿਣਗੇ। ਲੁਧਿਆਣਾ ਵੈਸਟ ਦੇ ਅੰਦਰ ਪ੍ਰਚਾਰ ਕਰ ਰਹੇ ਨੇ, ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਵੋਟਾਂ ਮੰਗ ਰਹੇ ਨੇ। ਗੋਲਡੀ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਵੀਰ ਤੁਹਾਡਾ ਤੇ ਤੁਹਾਡੀ ਟੀਮ ਦਾ।
ਠੀਕ ਹੋ?
ਹਾਂ, ਚੜ੍ਹਦੀ ਕਲਾ।
ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦੇ ਹੋ।
ਹਾਂ ਬਿਲਕੁਲ, ਬਹੁਤ ਵਧੀਆ।
ਹਲਕਾ ਕਿਵੇਂ ਆ ਲੁਧਿਆਣਾ ਵੈਸਟ?
ਲੁਧਿਆਣਾ ਵੈਸਟ ਬਹੁਤ ਵਧੀਆ, ਕਿਰਪਾ ਗੁਰੂ ਮਹਾਰਾਜ ਦੀ ਤੇ ਸਾਨੂੰ ਮਾਣ ਆ ਸਾਡੇ ਭਰਾ ਆਸ਼ੂ ਤੇ, ਉਹਨਾਂ ਦੀ ਮਿਹਨਤ ਤੇ, ਤੇ ਜੋ ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ, ਕਿਉਂਕਿ ਇੱਥੇ ਦੇ ਜੰਮਪਲ ਨੇ, ਇਹੀ ਗਲੀਆਂ 'ਚ ਖੇਡਿਆ ਬੰਦਾ ਉਹ, ਇੱਥੇ ਹੀ ਪੜ੍ਹਿਆ, ਬਿਲਕੁਲ ਜ਼ੀਰੋ ਤੋਂ ਸ਼ੁਰੂ ਹੋਇਆ, ਆਪਣੇ ਆਪ ਆਪਦਾ ਰਸਤਾ ਬਣਾਇਆ।
ਹੂੰ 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 ਹੂੰ
ਪਹਿਲਾਂ ਐਮਸੀ ਲੜੇ, ਫਿਰ ਐਮਐਲਏ ਦੀਆਂ ਪੌੜੀਆਂ ਚੜ੍ਹੀਆਂ, ਫਿਰ ਮੰਤਰੀਸ਼ਿਪ ਤੇ ਗਏ, ਪੰਜਾਬ ਦੇ ਵਾਈਸ ਪ੍ਰਧਾਨ।
ਹੂੰ ਹੂੰ
ਲੋਕਾਂ ਨਾਲ ਗਰਾਊਂਡ ਰਿਐਲਿਟੀ ਤੇ ਜੁੜੇ ਹੋਏ ਨੇ, ਹਰ ਇੱਕ ਨੂੰ ਬਾਈ ਨੇਮ ਜਾਣਦੇ ਨੇ। ਇਸੇ ਮਿੱਟੀ 'ਚ ਉਹ ਇਨਸਾਨ ਜੰਮਿਆ, ਇਸੇ ਮਿੱਟੀ 'ਚ ਉਹਨੇ ਮਰਨਾ, ਕੋਈ ਉਹ ਬਾਹਰਲਾ ਕੈਂਡੀਡੇਟ ਨਹੀਂ। ਜਿਵੇਂ ਬਾਕੀ ਜੇ ਆਪਾਂ ਕੰਪੈਰੀਜ਼ਨ ਕਰੀਏ ਤਾਂ ਪ੍ਰੋਫੈਸ਼ਨਲੀ ਵੀ ਉਹ ਸ਼ੁਰੂ ਤੋਂ ਹੀ ਰਾਜਨੀਤੀ ਦੇ ਵਿੱਚ ਨੇ, ਤੇ ਮੈਨੂੰ ਲੱਗਦਾ ਜਿੰਨੀ ਡਿਵੈਲਪਮੈਂਟ ਇਸ ਹਲਕੇ ਦੀ ਜਾਂ ਲੁਧਿਆਣੇ ਦੀ ਕਹਿ ਦਈਏ ਤਾਂ ਉਹ ਸਾਰਾ ਸਿਹਰਾ ਜਿਹੜਾ ਆਸ਼ੂ ਭਾਜੀ ਦੇ ਹੱਕ ਦੇ ਵਿੱਚ ਆਉਂਦਾ।
ਹੂੰ ਪਰ ਵਿਰੋਧੀ ਧਿਰ, ਸੱਤਾ ਧਿਰ ਦੀ ਗੱਲ ਕੀਤੀ ਜਾਵੇ, ਉਹ ਤਾਂ ਕਹਿੰਦੇ ਸਿਰਫ ਹੰਕਾਰ ਆ, ਹੰਕਾਰ ਤੋਂ ਇਲਾਵਾ ਇਹਨਾਂ ਦੇ ਪੱਲੇ ਕੁਛ ਨਹੀਂ, ਕੁਝ ਨਹੀਂ ਕੀਤਾ ਲੁਧਿਆਣੇ ਦੇ ਵਿੱਚ। ਜੇ ਕੀਤਾ ਹੁੰਦਾ ਤਾਂ ਫਿਰ ਬਾਈ ਦੇ ਵਿੱਚ ਲੋਕ ਨਾ ਲਿਆਉਂਦੇ ਸਾਨੂੰ।
ਹੂੰ ਦੇਖੋ, ਹੰਕਾਰ ਜਿਹੜੀ ਚੀਜ਼ ਨੂੰ ਇਹ ਪ੍ਰਮੋਟ ਕਰ ਰਹੇ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਚੀਜ਼ ਦੇ ਇਹ ਸ਼ਬਦ ਗਲਤ ਦੇ ਰਹੇ ਨੇ।
ਹੂੰ
ਉਹ ਆਪਣੇ ਵਰਕਰਸ ਲਈ ਡੈਡੀਕੇਟਡ ਆ ਬੰਦਾ, ਜੇ ਉਹਨੇ ਕਹਿਤਾ ਤਾਂ ਉਹ ਕਰਦਾ।
ਹੂੰ
ਉਹਦਾ ਇਹ ਨਹੀਂ ਹੈਗਾ ਜੇ ਤੁਸੀਂ ਮੇਰੇ ਕੋਲੇ ਆਉਣੇ ਹੋ, ਸਮਝ ਲਓ ਮੈਂ ਆਸ਼ੂ ਹਾਂ, ਤਾਂ ਜੇ ਤੁਸੀਂ ਉਹਦੇ ਕੋਲੇ ਕੰਮ ਨੂੰ ਜਾਂਦੇ ਹੋ, ਜੇ ਹੋਣ ਵਾਲਾ ਹੋਊਗਾ ਉਹ ਕਹੂਗਾ ਹੋਊਗਾ, ਜੇ ਨਹੀਂ ਹੋਣ ਵਾਲਾ ਹੋਊਗਾ ਉਹ ਕਹੂਗਾ ਨਹੀਂ ਹੋਊਗਾ।
ਹੂੰ ਹੂੰ
ਤੇ ਜੇ ਕਿਤੇ ਕੋਈ ਧੱਕਾ ਕਰ ਰਿਹਾ, ਕੋਈ ਪ੍ਰਸ਼ਾਸਨਿਕ ਅਧਿਕਾਰੀ ਕਿਸੇ ਬੰਦੇ ਨਾਲ ਧੱਕਾ ਕਰ ਰਿਹਾ, ਤਾਂ ਉਹਦੇ ਨਾਲ ਜੇ ਉਹ ਖੜਦਾ ਮੋਢੇ ਨਾਲ ਮੋਢਾ ਲਾ ਕੇ, ਤਾਂ ਕੀ ਉਹ ਸ਼ਬਦ ਨੂੰ ਹੰਕਾਰੀ ਕਿਹਾ ਜਾ ਸਕਦਾ? ਜੇ ਉਹਨੂੰ ਹੰਕਾਰੀ ਕਿਹਾ ਜਾ ਸਕਦਾ ਤਾਂ ਸਾਨੂੰ ਉਹ ਵੀ ਪਸੰਦ ਆ, ਕਿਉਂਕਿ ਭਰਤ ਭੂਸ਼ਣ ਆਸ਼ੂ ਹਮੇਸ਼ਾ ਆਪਦੇ ਲੋਕਾਂ ਦੀ ਆਵਾਜ਼ ਬਣਦਾ ਰਿਹਾ, ਤੇ ਉਹ ਕੋਈ ਇਸ ਤਰੀਕੇ ਵਾਲਾ ਕੈਂਡੀਡੇਟ ਨਹੀਂ ਹੈਗਾ ਵੀ ਜੇ ਅੱਜ ਅੱਜ ਆਪਾਂ ਹੁਣ ਵਿਰੋਧੀ ਧਿਰ ਦੀ ਗੱਲ ਕਰੀਏ, ਕੀ ਲੋੜ ਪੈ ਗਈ ਰਾਜ ਸਭਾ ਦੇ ਮੈਂਬਰ ਨੂੰ ਛੱਡ ਕੇ ਆਪਦੀ ਸੀਟ ਐਮਐਲਏ ਲੜਨ ਦੀ?
ਹੂੰ ਹੂੰ
ਠੀਕ ਹੈ ਨਾ, ਕਿਤੇ ਤਾਂ ਉਹ ਸੈਂਟਰ 'ਚ ਬੈਠੇ ਨੇ, ਲੁਧਿਆਣੇ ਲਈ ਜਿੰਨੀਆਂ ਮਰਜ਼ੀ ਸਕੀਮਾਂ ਲੈ ਕੇ ਆ ਸਕਦੇ ਨੇ। ਅੱਜ ਉਹ ਇਹ ਸੀਟ ਕਿਉਂ ਲੜ ਰਹੇ ਨੇ? ਕਿਉਂਕਿ ਇਹ ਜਿਹੜੀ ਲੜਾਈ ਆ, ਇਹ ਭਰਤ ਭੂਸ਼ਣ ਆਸ਼ੂ ਤੇ ਅਰਵਿੰਦ ਕੇਜਰੀਵਾਲ ਦੀ ਲੜਾਈ ਆ, ਇਹ ਅਰੋੜਾ ਸਾਹਿਬ ਦੀ ਲੜਾਈ ਨਹੀਂ ਹੈਗੀ। ਇਹ ਉਹ ਤਾਂ ਸਿਰਫ ਇੱਕ ਮੋਹਰੇ ਦੇ ਤੌਰ ਤੇ ਜਿਹੜਾ ਉਹਨਾਂ ਨੂੰ ਵਰਤਿਆ ਜਾ ਰਿਹਾ।
ਹੂੰ ਅਰੋੜਾ ਸਾਹਿਬ ਦੀ ਬਲੀ ਦਿੱਤੀ ਜਾ ਰਹੀ ਹੈ।
ਨਹੀਂ, ਬਲੀ ਤਾਂ ਨਹੀਂ ਮੈਂ ਕਹਿ ਸਕਦਾ, ਖੈਰ ਉਹ ਤਾਂ ਉਹਨਾਂ ਦਾ ਆਪਦਾ ਜੋ ਗੱਲਾਂ ਬਾਤਾਂ ਨੇ ਉਹ ਆਪਦੇ 'ਚ ਤੈਅ ਕਰ ਸਕਦੇ ਨੇ।
ਨਹੀਂ, ਤੁਹਾਡੀ ਪਾਰਟੀ ਇਹੀ ਵਾਰ-ਵਾਰ ਪ੍ਰਚਾਰ ਕਰ ਰਹੀ ਹੈ, ਤੁਹਾਡੇ ਵੱਲੋਂ ਇਹੀ ਪ੍ਰਚਾਰਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਦੇ ਲਈ ਸੀਟ ਖਾਲੀ ਕਰਵਾਈ ਜਾ ਰਹੀ ਆ, ਹੋਰ ਕੁਝ ਨਹੀਂ ਆ। ਜੇ ਉਹਨਾਂ ਨੇ ਸੀਟ ਹੀ ਖਾਲੀ ਕਰਵਾਉਣੀ ਹੁੰਦੀ ਤਾਂ ਸਿੱਧਾ ਕਹਿੰਦੇ ਭਾਈ ਤੂੰ ਅਸਤੀਫਾ ਦੇ ਦੇ, ਤੇ ਉੱਥੇ ਭੇਜ ਦਿੰਦੇ ਉਹਨਾਂ ਨੂੰ ਰਾਜ ਸਭਾ।
ਥੋੜਾ ਜਿਹਾ ਲੋਕਾਂ ਨੂੰ ਵੀ ਇੱਕ ਪੈਟਰਨ ਦੇ ਥਰੂ ਹੀ ਸਮਝਾਉਣਗੇ ਨਾ।
ਇੱਕ ਪੈਟਰਨ ਦੇ ਥਰੂ ਹੀ ਇੱਕ ਤਰੀਕਾ ਹੁੰਦਾ ਨਾ, ਠੀਕ ਹੈ ਨਾ। ਤਾਂ ਜੇ ਇਹਨਾਂ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਸਾਡੇ ਸਵਰਗਵਾਸੀ ਐਮਐਲਏ ਸਾਹਿਬ ਜੋ ਇੱਥੇ ਐਮਐਲਏ ਸੀਗੇ, ਉਹਨਾਂ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਹੀ ਜਿਹੜੀ ਇਹ ਇਲੈਕਸ਼ਨ ਉਹਦੇ ਚ ਆਈ ਆ, ਤਾਂ ਉਹਨਾਂ ਦੇ ਪਰਿਵਾਰ ਨੂੰ ਮੌਕਾ ਮਿਲਣਾ ਚਾਹੀਦਾ ਸੀ ਇਹ, ਠੀਕ ਹੈ।
ਗੁਰਪ੍ਰੀਤ ਗੋਗੀ।
ਚਲੋ ਇਹ ਚੀਜ਼ ਵੀ ਪਾਰਟੀ ਦੀ ਆਪਣੀ ਅਲੱਗ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜ਼ਰੂਰਤਾਂ ਹੁੰਦੀਆਂ ਨੇ। ਤਾਂ ਉਹਨਾਂ ਨੇ ਖੁਦ ਆਪਣਾ ਰੱਖਿਆ ਹੋਇਆ ਨੀਂਹ ਪੱਥਰ ਤੋੜਿਆ ਸੀ, ਤੁਹਾਨੂੰ ਯਾਦ ਹੋਊਗਾ, ਠੀਕ ਹੈ ਨਾ।
ਹੂੰ
ਉਹ ਉਹ ਕਿਉਂ ਤੋੜਿਆ ਸੀ, ਉਹਦੇ ਪਿੱਛੇ ਰੀਜ਼ਨ ਕੀ ਸੀ? ਤੇ ਕਹਿੰਦੇ ਨੇ ਵੀ ਅਸੀਂ ਡਿਵੈਲਪਮੈਂਟ ਕਰਾਤੀ। ਇਹਨਾਂ ਨੇ ਅਠਾਰਾਂ ਕਰੋੜ ਰੁਪਈਆ ਇਹਨਾਂ ਦੇ ਖਾਤੇ, ਯਾਨੀ ਕਿ ਇਹਨਾਂ ਨੂੰ ਫੰਡ ਮਿਲੇ ਨੇ, ਜੇ ਆਪਾਂ ਕਹਿ ਦਈਏ ਲੋਕ ਸਭਾ ਦੀ ਨੁਮਾਇੰਦਗੀ ਕਰਦੇ ਹੋਏ, ਅਠਾਰਾਂ ਕਰੋੜ ਦੇ ਵਿੱਚੋਂ ਹਜੇ ਤੱਕ ਫਿਲਹਾਲ ਇਹਨਾਂ ਨੇ ਸੱਤ ਕਰੋੜ ਰੁਪਈਆ ਖਰਚਿਆ।
ਹੂੰ ਹੂੰ
ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਇਹਨਾਂ ਨੇ ਚਾਰ ਪੁਆਇੰਟ ਇਕਿਆਸੀ ਕਰੋੜ ਰੁਪਈਆ ਹੀ ਖਰਚਿਆ ਹਜੇ ਤੱਕ। ਤਾਂ ਮੈਨੂੰ ਤੁਸੀਂ ਦੱਸੋ ਵੀ ਅੱਜ ਲੋੜ ਤੁਹਾਨੂੰ ਇਸ ਟਾਈਮ ਆ ਮੇਰੀ, ਸਪੋਜ਼ ਕਰੋ ਮੈਂ ਆਸ਼ੂ ਆ, ਆਪਾਂ ਹੁਣੀ ਦੋਨੇ ਸੋਸ਼ਲ ਮੀਡੀਆ ਤੇ ਬੈਠੇ ਆ, ਆਨਲਾਈਨ ਆਪਣਾ ਚੱਲ ਰਿਹਾ, ਆਪਾਂ ਦੋਨੇ ਕੈਂਡੀਡੇਟਸ ਨੂੰ ਕਾਲ ਕਰਦੇ ਆ, ਆਸ਼ੂ ਜੀ ਨੂੰ ਵੀ ਕਰਦੇ ਆ, ਅਰੋੜਾ ਸਾਹਿਬ ਨੂੰ ਵੀ ਕਰਦੇ ਆ।
ਹੂੰ ਹੂੰ
ਤੁਸੀਂ ਖੁਦ ਦੇਖ ਲਿਓ ਵੀ ਕਿਹੜਾ ਬੰਦਾ ਅਪਰੋਚੇਬਲ ਆ, ਕਿਹੜਾ ਬੰਦਾ ਤੁਹਾਨੂੰ ਰਿਪਲਾਈ ਕਰਦਾ, ਕਿਹੜਾ ਬੰਦਾ ਤੁਹਾਡੀ ਕਾਲ ਚੱਕਦਾ, ਹੁਣੀ ਪਤਾ ਲੱਗ ਜਾਣਾ ਆਪਾਂ ਨੂੰ, ਔਨ ਰਿਕਾਰਡ ਪਤਾ ਲੱਗ ਜਾਣਾ ਇਸ ਚੀਜ਼ ਦਾ।
ਹੂੰ ਹੂੰ
ਅੱਜ ਤੁਸੀਂ ਰਾਤ ਨੂੰ ਦੋ ਵਜੇ ਦਰਵਾਜ਼ਾ ਖੜਕਾਓ ਆਸ਼ੂ ਦਾ, ਉਹਦੇ ਪਰਿਵਾਰ ਚੋਂ ਕੋਈ ਨਾ ਕੋਈ ਤੁਹਾਨੂੰ ਮਿਲੂਗਾ, ਆਸ਼ੂ ਖੁਦ ਮਿਲੂਗਾ, ਠੀਕ ਹੈ ਨਾ।
ਹੂੰ
ਤੁਸੀਂ ਦੂਸਰੇ ਪਾਸੇ ਜੇ ਤੁਸੀਂ ਉਹਨਾਂ ਨੂੰ ਮਿਲਣਾ ਤਾਂ ਤੁਹਾਨੂੰ ਗੁੜਗਾਉਂ ਜਾਣਾ ਪਊਗਾ। ਸੋ ਇਹ ਚੀਜ਼ ਦਾ ਬਹੁਤ ਜ਼ਿਆਦਾ ਫਰਕ ਆ।
ਪਰ ਉਹ ਕਹਿੰਦੇ ਮੇਰੇ ਜਦੋਂ ਮੈਂ ਰਾਜ ਸਭਾ ਮੈਂਬਰ ਆ, ਮੇਰਾ ਕੰਮ ਹੀ ਸਾਰਾ ਦਿੱਲੀ ਆ, ਮੇਰਾ ਕਾਰੋਬਾਰ ਦਿੱਲੀ ਆ, ਤਾਂ ਜਿਹੜੀ ਮੇਰੀ ਪੋਜੀਸ਼ਨ ਆ ਉਹ ਦਿੱਲੀ ਆ, ਰਾਜ ਸਭਾ ਦਿੱਲੀ ਆ, ਪੰਜਾਬ ਥੋੜੀ ਬਣੀ ਹੋਈ ਆ, ਤਾਂ ਮੈਂ ਦਿੱਲੀ ਬੈਠ ਕੇ ਹੀ ਮੁੱਦੇ ਹੱਲ ਕਰਾਂਗਾ ਨਾ, ਦਿੱਲੀ ਬੈਠ ਕੇ ਕੰਮ ਕਰਾਵਾਂਗਾ। ਤਾਂ ਫਿਰ ਕੰਮ ਕਰਾਉਣ ਦੇ ਲਈ ਗਿਆ ਮੈਂ, ਤੇ ਜੇ ਮੈਨੂੰ ਕੱਲ੍ਹ ਨੂੰ ਵਿਧਾਨ ਸਭਾ ਮੈਂ ਜਾਊਂਗਾ ਤਾਂ ਪੰਜਾਬ 'ਚ ਹੀ ਰਹੂੰਗਾ ਮੈਂ, ਫਿਰ ਕਿੱਥੇ ਜਾਊਂਗਾ?
ਇਹ ਤਾਂ ਦੇਖੋ ਹੁਣ ਆਪਦੇ ਆਪ ਨੂੰ ਜਦੋਂ ਹੁਣ ਕੋਈ ਸਵਾਲ ਚੱਕਦਾ ਤਾਂ ਉਹ ਫਿਰ ਅੱਗੋਂ ਕੋਈ ਨਾ ਕੋਈ ਰਿਪਲਾਈ ਤਾਂ ਦਊਗਾ ਨਾ।
ਹੂੰ
ਉਹਦੇ ਲਈ ਇੱਥੇ ਘਰ ਖਰੀਦਣਾ ਕਿੱਡੀ ਕੁ ਵੱਡੀ ਗੱਲ ਆ ਯਾਰ, ਇੰਨੇ ਸੁੱਖ ਨਾਲ ਕਿਰਪਾ ਉਹਨਾਂ ਦੇ ਗੁਰੂ ਮਹਾਰਾਜ ਦੀ, ਪੈਸੇ ਪੂਸੇ ਪੱਖੋਂ ਉਹ ਖਰੀਦ ਲੈਣਗੇ।
ਹੂੰ
ਗੱਲਾਂ ਘਰ ਖਰੀਦਣ ਨਾਲ ਮਸਲਾ ਨਹੀਂ ਹੁੰਦਾ, ਮਸਲਾ ਅਪਰੋਚ ਦਾ। ਅੱਜ ਜਿਹੜੀ ਮੈਂ ਗੱਲ ਕਹਿ ਰਿਹਾ, ਅੱਜ ਕੋਈ ਵੀ ਬੰਦਾ ਦੋਵੇਂ ਮੇਰੀ ਮੇਰੀ ਇੱਕ ਮਿੰਟ, ਇੱਕ ਮੇਰੀ ਮੇਰੀ ਸੁਣਿਓ ਨਾ ਨਾ ਨਹੀਂ ਨਹੀਂ ਆਪਾਂ ਆਪਾਂ ਅੱਜ ਹੁਣੀ ਕਰਕੇ ਦੇਖ ਲੈਂਦੇ ਆ, ਹਜੇ ਤਾਂ ਸੱਤਾ ਚ ਆਏ ਨਹੀਂ ਕੋਈ, ਹਜੇ ਤਾਂ ਇਸ ਟਾਈਮ ਤਾਂ ਦੋਨਾਂ ਦੇ ਰਿਜ਼ਲਟ ਸਮਝ ਲਓ ਵੋਟਾਂ ਪੈਣੀਆਂ ਨੇ, ਆਪਾਂ ਦੋਨਾਂ ਨੂੰ ਅੱਜ ਹੀ ਕਾਲ ਕਰਕੇ ਦੇਖ ਲੈਂਦੇ ਆ, ਉਹ ਤਾਂ ਬਾਅਦ ਦੀਆਂ ਗੱਲਾਂ ਨੇ।
ਨਹੀਂ, ਪਰ ਸੱਤਾ 'ਚ ਆਉਣ ਤੋਂ ਪਹਿਲਾਂ ਤਾਂ ਗੋਲਡੀ ਜੀ ਸਾਰੇ ਚੱਕ ਲੈਂਦੇ ਆ ਫੋਨ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਰੇ ਇਦਾਂ ਕਰਦੇ ਆ। ਹੂੰ ਹੂੰ ਹੂੰ
ਸੋ ਇਹ ਚੀਜ਼ ਦਾ ਬਹੁਤ ਵੱਡਾ ਜਿਹੜਾ ਫਰਕ ਆ, ਸਮਝਣ ਵਾਲੇ ਸਮਝਦੇ ਵੀ ਨੇ, ਤੇ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਇਹ ਬੜਾ ਚੰਗੀ ਤਰ੍ਹਾਂ ਇਸ ਚੀਜ਼ ਦਾ ਪਤਾ।
ਹੂੰ ਹੂੰ ਤੁਸੀਂ ਵੈਸਟ ਦੇ ਵਿੱਚ ਵਿਚਰ ਰਹੇ ਹੋ, ਤੁਹਾਡੇ ਕੋਲ ਕਿਹੜੀਆਂ ਗੱਲਾਂ ਆ ਰਹੀਆਂ, ਕਿਹੜੀਆਂ ਸਮੱਸਿਆਵਾਂ ਨੇ? ਤੁਸੀਂ ਬੜੇ ਫੈਕਟ ਦੇ ਉੱਤੇ ਗੱਲ ਕਰ ਰਹੇ ਹੋ ਮੇਰੇ ਨਾਲ, ਹਨਾ? ਹੁਣ ਮੈਂ ਚਾਹੁੰਦਾ ਕਿ ਫੈਕਟ ਦੇ ਉੱਤੇ ਹੋਰ ਗੱਲਬਾਤ ਹੋਵੇ। ਲੋਕ ਕੀ ਡਿਮਾਂਡ ਕਰ ਰਹੇ ਨੇ, ਕੀ ਤੁਹਾਡੇ ਕੋਲ ਪ੍ਰੋਬਲਮਸ ਲੈ ਕੇ ਲੋਕ ਆਉਂਦੇ ਆ?
ਨਹੀਂ, ਮੇਰੇ ਕੋਲੇ ਕੋਈ ਐ ਸੱਚ ਕੋਈ ਪ੍ਰੋਬਲਮ ਲੈ ਕੇ ਨਹੀਂ ਆਉਂਦਾ, ਕਿਉਂਕਿ ਅਸੀਂ ਤਾਂ ਜਿਹੜੀ ਹਾਂ ਜਿਹੜੀਆਂ ਸਮੱਸਿਆਵਾਂ ਦੇਖੋ, ਬਹੁਤ ਸਾਰੇ ਇਹੋ ਜਿਹੇ ਰੀਜ਼ਨ ਹੁੰਦੇ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਸ ਆਉਂਦੀਆਂ ਨੇ ਜਦੋਂ ਤੁਸੀਂ ਮੌਕੇ ਤੇ ਖੜ ਕੇ, ਜਿਵੇਂ ਹੁਣ ਸਪੋਜ਼ ਕਰੋ ਸਾਡੀ ਸਰਕਾਰ ਸੀ ਜਾਂ ਭਰਤ ਭੂਸ਼ਣ ਆਸ਼ੂ ਜੀ ਇੱਥੋਂ ਮੰਤਰੀ ਸੀ, ਤਾਂ ਜਿਹੜੀਆਂ ਛੋਟੀਆਂ-ਛੋਟੀਆਂ ਦਿੱਕਤਾਂ ਵੀ ਸੀਗੀਆਂ ਇੱਕ ਫੋਨ ਕਾਲ ਤੇ ਦੂਰ ਸੀਗੀਆਂ, ਬਸ ਉਹ ਇੱਕ ਫੋਨ ਤੇ ਠੀਕ ਹੋ ਜਾਂਦੀਆਂ ਸੀ।
ਕਿਉਂਕਿ ਤੁਸੀਂ ਡੋਰ ਟੂ ਡੋਰ ਜਾਂਦੇ ਹੋ, ਲੋਕ ਦੱਸਦੇ ਆ ਕੋਈ ਨਾ ਕੁਛ।
ਅੱਜ ਤੁਸੀਂ ਹੁਣ ਇਸ ਏਰੀਏ ਦਾ ਰਾਊਂਡ ਮਾਰੋਗੇ, ਤੁਸੀਂ ਪੁੱਛੋਗੇ, ਤੁਸੀਂ ਸਮਝੋਗੇ ਲਾਅ ਐਂਡ ਆਰਡਰ the situation. ਤੁਸੀਂ ਮੈਨੂੰ ਦੱਸੋ ਵੀ ਪੰਜਾਬ ਦੇ ਕਿਹੜੇ ਖੇਤਰ 'ਚ ਠੀਕ ਹੈ? ਜੇ ਅੱਜ ਗੱਲ ਕਰੀਏ, ਆਪਾਂ ਛੋਟੀਆਂ ਗੱਲਾਂ ਨਾ ਕਰੀਏ ਕਿਉਂਕਿ ਇਹ ਤਾਂ ਵਿਧਾਨ ਸਭਾ ਦੇ ਲੈਵਲ ਦੀ ਗੱਲ ਨਾ ਕਰੀਏ ਆਪਾਂ। ਅੱਜ ਪੰਜਾਬ ਦੇ ਵਿੱਚ ਜਿਹੜਾ ਇਹਨਾਂ ਨੇ ਕੋਈ ਵੀ ਪ੍ਰੋਮਿਸ ਕਰਿਆ ਸੀਗਾ, ਅੱਜ ਜੇ ਗਰੀਬ ਪਰਿਵਾਰਾਂ ਨੂੰ ਕਣਕ ਮਿਲਦੀ ਸੀ ਤਾਂ ਅੱਜ ਉਹ ਕਾਟ ਲਾ ਕੇ ਪੰਦਰਾਂ ਕਿਲੋ ਮਿਲਦੀ ਆ, ਜੇ ਤੀਹ ਕਿਲੋ ਮਿਲਦੀ ਸੀ। ਜੇ ਹਜ਼ਾਰ ਰੁਪਿਆ ਸਾਡੀਆਂ ਭੈਣਾਂ ਨੂੰ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਦਵਾਂਗੇ, ਕੀ ਅੱਜ ਤੱਕ ਮਿਲ ਗਿਆ? ਸਾਢੇ ਤਿੰਨ ਸਾਲ ਹੋ ਗਏ,
ਡੇਢ ਸਾਲ ਪਿਆ, ਉਹ ਕਹਿੰਦੇ ਦੇ ਦਾਂਗੇ।
ਨਹੀਂ, ਉਹ ਤਾਂ ਹੁਣ ਲਾਸਟ ਦਾ ਜਿਹੜਾ ਕੋਈ ਮਰਜ਼ੀ ਕਰ ਦੋ, ਠੀਕ ਹੈ ਨਾ। ਇਹ ਇਹ ਜਿਹੜੀਆਂ ਚੀਜ਼ਾਂ ਨੇ, ਅੱਜ ਕੀ ਇੰਡਸਟਰੀ ਦਾ ਪੋਰਟਲ ਕੱਲ ਕਿਉਂ ਯਾਦ ਆਇਆ ਇਹਨਾਂ ਨੂੰ ਇੰਡਸਟਰੀ ਦਾ ਪੋਰਟਲ ਖੋਲਣ ਲਈ? ਇੰਡਸਟਰੀ ਦਾ ਸਰਕਾਰ ਤਾਂ ਪੰਜ ਸਾਲ ਦੀ ਬਣੀ ਹੋਈ ਆ, ਅੱਜ ਤੱਕ ਇਹਨਾਂ ਨੂੰ ਇੰਡਸਟਰੀ ਵਾਲੇ ਬੰਦੇ ਹੀ ਨਹੀਂ ਯਾਦ ਆਏ ਵਿਚਾਰੇ, ਠੀਕ ਹੈ ਨਾ। ਸੋ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਜਿਉਂ ਦੀਆਂ ਤਿਉਂ ਮੂੰਹ ਅੱਡੀ ਖੜੀਆਂ ਨੇ। ਹੁਣ ਤੁਸੀਂ ਮੈਨੂੰ ਦੱਸੋ ਕਿ ਪਿੰਡਾਂ ਦੇ ਵਿੱਚ ਆ, ਹੁਣੀ ਤੁਸੀਂ ਨੇ ਦੇਖਿਆ ਬਠਿੰਡੇ ਦੇ ਵਿੱਚ ਇੱਕ ਉਹ ਮੁੰਡੇ ਦਾ, ਨੌਜਵਾਨ ਦਾ ਜਿਹੜਾ ਕਤਲ ਹੋਇਆ।
ਗੋਨਿਆਣੇ ਦਾ।
ਹਾਂ, ਇਹ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਉਹ ਇੱਕੋ ਨਸ਼ੇ ਤੋਂ ਬਚਾਉਣ ਦੇ ਲਈ ਦੋਨੇ ਲੱਤਾਂ ਤੋੜ ਦਿੱਤੀਆਂ ਗਈਆਂ ਇੱਕ ਨੌਜਵਾਨ ਦੀਆਂ। ਸੋ ਇਹ ਤਾਂ ਹਾਲਾਤ ਹੋ ਰੱਖੇ ਨੇ। ਆ ਹੁਣੀ ਪਿੱਛੇ ਰੀਸੈਂਟ ਜਾਂ ਤੁਸੀਂ ਨੇ ਦੇਖਿਆ ਹੋਣਾ, ਹਰ ਰੋਜ਼ ਹੀ ਦੇਖਦੇ ਆ ਖੈਰ ਇਹੋ ਜਿਹੀਆਂ ਘਟਨਾਵਾਂ ਹੁਣ ਤਾਂ ਵੀ ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ। ਕੀ ਅੱਜ ਤੱਕ ਪੰਜਾਬ ਦੇ ਅਜਿਹੇ ਹਾਲਾਤ ਪਹਿਲਾਂ ਸੀਗੇ? ਸੋ ਇਹਨੂੰ ਕਮੀ ਆਪਾਂ ਕਿਹਦੇ 'ਚ ਕੱਢਾਂਗੇ? ਕਮੀ ਆਪਾਂ ਮੌਕੇ ਦੀ ਸਰਕਾਰ 'ਚ ਹੀ ਕੱਢਾਂਗੇ। ਆਪਾਂ ਹੁਣ ਹੋਰ ਤਾਂ ਕਹਿ ਨਹੀਂ ਸਕਦੇ ਵੀ ਇਹ ਜੀ ਕਿਸੇ ਨੇ ਹੋਰ ਕਰਤਾ। ਸੋ ਜਿਹੜੀਆਂ ਇਹ ਸਾਰੀਆਂ ਕੇਂਦਰ ਬਿੰਦੂ ਆ, ਉਹ ਇਸ ਚੀਜ਼ ਤੇ ਆ ਵੀ ਸਾਰਿਆਂ ਦੀ ਪੰਜਾਬ ਦੀ ਨਿਗਾਹ ਲੁਧਿਆਣਾ ਵੈਸਟ ਤੇ ਆ। ਜੇ ਇੱਥੋਂ ਇੱਕ ਤਕੜਾ ਕੈਂਡੀਡੇਟ ਨਿਕਲ ਕੇ ਵਿਧਾਨ ਸਭਾ ਪਹੁੰਚਦਾ, ਫਰਕ ਉਹਦੇ ਨਾਲ ਕੋਈ ਨਹੀਂ ਪੈਣਾ, ਬਟ ਇੱਕ ਆਵਾਜ਼ ਮਿਲ ਜੂਗੀ, ਲੋਕਾਂ ਦੀ ਆਵਾਜ਼ ਬੁਲੰਦ ਕਰਨ ਲਈ ਇੱਕ ਬੰਦਾ ਮਿਲ ਜੂਗਾ ਜੋ ਇੱਕ ਉਹ ਹਿੰਮਤ ਵੀ ਰੱਖਦਾ ਤੇ ਉਹ ਦਲੇਰ ਵੀ ਆ ਤੇ ਉਹ ਕੋਈ ਝਿਪਣ ਵਾਲਾ ਬੰਦਾ ਨਹੀਂ ਹੈਗਾ। ਉਹ ਇਸ ਕਰਕੇ ਇਲੈਕਸ਼ਨ ਨਹੀਂ ਲੜ ਰਿਹਾ ਵੀ ਮੈਂ ਜੇ ਜਿੱਤ ਗਿਆ ਤਾਂ ਮੈਨੂੰ ਮੰਤਰੀ ਬਣਾ ਦਿੱਤਾ ਜਾਊਗਾ ਜਾਂ ਕੁਝ। ਉਹ ਲੋਕਾਂ ਦੇ ਵਾਸਤੇ ਲੜਨ ਲਈ ਜਿਹੜਾ ਆਪਦਾ ਕੋਸ਼ਿਸ਼ ਕਰ ਰਿਹਾ। ਤਿੰਨ ਸਾਲ ਉਸ ਇਨਸਾਨ ਨੂੰ ਇਸੇ ਸਰਕਾਰ ਨੇ ਧੱਕੇ ਨਾਲ ਉਹਨੂੰ ਤੰਗ ਕਰਿਆ। ਦੋ ਜਿਹੜੇ ਐਫ ਆਈ ਆਰ ਦੇ ਐਫ ਆਈ ਆਰ ਸੀਗੀਆਂ, ਕੋਰਟ ਨੇ ਕੁਐਸ਼ ਕਰੀਆਂ ਵੀ ਇਹ ਧੱਕਾ ਹੋਇਆ ਇਹਦੇ ਨਾਲ। ਇੰਨਾ ਟਾਈਮ ਉਹ ਜੇਲ੍ਹ 'ਚ ਰਿਹਾ ਆ, ਠੀਕ ਹੈ ਨਾ, ਫਿਰ ਵੀ ਉਹ ਬੰਦੇ ਦੇ ਚਿਹਰੇ ਤੇ ਮੁਸਕਾਨ ਨਹੀਂ ਗਈ, ਫਿਰ ਵੀ ਉਹ ਜਿਉਂਦਾ ਤਿਉਂ ਜਿਹੜਾ ਵਿਰੋਧੀਆਂ ਨਾਲ ਆਪਦਾ ਮੱਥਾ ਲਾ ਰਿਹਾ। ਸੋ ਚੀਜ਼ਾਂ ਦੇਖੋ, ਉਹਦੇ ਦਿਲ ਤੇ ਕੀ ਬੀਤ ਰਹੀ ਹੋਊਗੀ। ਇੱਕ ਬੰਦਾ ਬਿਨਾਂ ਕਿਸੇ ਕਸੂਰ ਤੋਂ ਸਜ਼ਾ ਭੁਗਤ ਕੇ ਆਇਆ, ਬਿਨਾਂ ਅੱਜ ਤੁਸੀਂ ਆਪਾਂ ਦੋਵੇਂ ਆਪਾਂ ਨੂੰ ਕੋਈ ਤੁਸੀਂ ਦੱਸੋ ਬਿਨਾਂ ਕਿਸੇ ਕਸੂਰ ਤੋਂ ਤੁਹਾਨੂੰ ਕੋਈ ਸਜ਼ਾ ਮਿਲੇ, ਤੁਸੀਂ ਕਿਹੋ ਜਿਹਾ ਮਹਿਸੂਸ ਕਰੋਗੇ? ਸੋ ਉਹੀ ਚੀਜ਼ ਨੂੰ ਕੋਰਟ ਨੇ ਉਹਨਾਂ ਦੇ ਹੱਕ 'ਚ ਇਹ ਦਿੱਤਾ ਭਰਤ ਭੂਸ਼ਣ ਆਸ਼ੂ ਜੀ ਦੇ।
ਸੋ ਉਹ ਬੰਦੇ ਦੇ ਉਹਨੂੰ ਇਹ ਚੀਜ਼ ਮਹਿਸੂਸ ਹੁੰਦੀ ਹੋਣੀ ਆ ਵੀ ਕਿੰਨੇ ਬੰਦੇ ਇਸ ਤਰੀਕੇ ਨਾਲ ਜਿਹੜਾ ਅੱਜ ਪਰੇਸ਼ਾਨ ਹੋ ਰਹੇ ਨੇ, ਤਾਂ ਉਹ ਸਾਰੇ ਬੰਦਿਆਂ ਦੀ ਆਵਾਜ਼ ਬਣਨ ਵਾਲਾ ਭਰਤ ਭੂਸ਼ਣ ਆਸ਼ੂ ਆ। ਤੇ ਮੈਨੂੰ ਪੂਰਨ ਵਿਸ਼ਵਾਸ ਆ ਕਿ ਲੁਧਿਆਣਾ ਵੈਸਟ ਦੀ ਸੀਟ ਜਿੰਨੇ ਪੰਜਾਬ ਦੇ ਰਿਸ਼ਤੇਦਾਰ ਭੈਣ ਭਰਾ ਇੱਥੇ ਹੈਗੇ ਨੇ, ਹਰ ਇੱਕ ਬੰਦਾ ਕਾਲ ਕਰ ਰਿਹਾ ਕਿ ਤਾਂ ਕਿ ਇੱਥੇ ਪਾਰਟੀ ਦਾ ਵੀ ਇੱਕ ਆਪਾਂ ਸਾਈਡ ਤੇ ਕਰ ਦਈਏ। ਜੇ ਆਪਾਂ ਚਾਰੇ ਕੈਂਡੀਡੇਟਾਂ ਨੂੰ ਬਿਠਾ ਲਈਏ ਨਾ, ਮੈਨੂੰ ਲੱਗਦਾ ਜਿਹੜੇ ਜਿਸ ਜਿੰਨੀ ਨੌਲੇਜ ਭਰਤ ਭੂਸ਼ਣ ਆਸ਼ੂ ਰੱਖਦੇ ਨੇ ਉਨੀ ਮੈਨੂੰ ਲੱਗਦਾ ਹੋਰ ਕੋਈ ਕੈਂਡੀਡੇਟ ਨਹੀਂ ਰੱਖਦਾ।
ਹੂੰ ਹੂੰ ਕਿੰਨਾ ਕੁ ਮਾਰਜਨ ਲੱਗਦਾ ਜੇ ਤੁਸੀਂ ਜਿੱਤ ਦਾ ਦਾਅਵਾ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਮਾਰਜਨ ਨਾਲ ਜਿੱਤੋਗੇ?
ਦੇਖੋ, ਇਹ ਤਾਂ ਸਮਾਂ ਦੱਸੂਗਾ, ਪਰ ਅਸੀਂ ਜਿੱਤਾਂਗੇ, ਸਾਨੂੰ ਵਿਸ਼ਵਾਸ ਆ, ਮਿਹਨਤ ਤੇ ਵਿਸ਼ਵਾਸ ਆ, ਸਾਡੇ ਕੈਂਡੀਡੇਟ ਤੇ ਸਾਨੂੰ ਵਿਸ਼ਵਾਸ ਆ ਤੇ ਸਾਨੂੰ ਲੋਕਾਂ ਤੇ ਵਿਸ਼ਵਾਸ ਆ ਜੋ ਇਸ ਚੀਜ਼ ਦੀ ਆਪਣੇ ਆਪ ਨੂੰ ਯਾਨੀ ਕਿ ਸਾਡਾ ਸਾਥ ਦੇ ਰਹੇ ਨੇ।
ਹੂੰ ਜੀ
ਕਿਉਂਕਿ ਜਿਹੜਾ ਇਹ ਸਮਾਂ ਅੱਜ ਤੋਂ ਕਈ ਦਿਨਾਂ ਬਾਅਦ ਜਿਹੜੀ ਚੋਣ ਹੋਣੀ ਆ, ਮੈਂ ਅੱਜ ਕੁਝ ਵੀ ਗਲਤ ਕਮੈਂਟ ਕਰਦਾ ਉਹ ਠੀਕ ਨਹੀਂ ਲੱਗਣਾ ਮੈਨੂੰ ਲੱਗਦਾ ਇਹ ਕਿ ਇਹ, ਪਰ ਸਾਡੀ ਝੋਲੀ ਦੇ ਵਿੱਚ ਗੁਰੂ ਮਹਾਰਾਜ ਜਿਹੜੀ ਜਿੱਤ ਨੂੰ ਯਕੀਨੀ ਪਾਉਣਗੇ।
ਹੂੰ ਹੂੰ ਜੀ, ਬਹੁਤ ਸ਼ੁਕਰੀਆ ਬਾਈ।
ਬਹੁਤ ਧੰਨਵਾਦ ਵੀਰੇ।